ਹਾਂਜੀ ਦੋਸਤੋ, ਚੈੱਕ ਕਰੋ ਜੀ ਕਣਕ ਦੀ ਵੈਰਾਈਟੀ 187। ਇਹ ਸਾਨੂੰ ਲਗਾਤਾਰ ਅੱਜ ਐਰਕੀ ਛੇਵਾਂ ਸਾਲ ਵਾ ਇਸੇ ਕਣਕ ਦੀ ਬੀਜ ਨੂੰ ਬੀਜਦਿਆਂ ਹੋਇਆਂ। ਤਾਂ ਇਹ ਹਰ ਸਾਲ ਹੈਪੀ ਸੀਡਰ ਦੇ ਨਾਲ ਬਿਜਾਈ ਕਰੀਦੀ ਹੈ ਤੇ ਇਸ ਸਾਲ ਵੀ ਹੈਪੀ ਸੀਡਰ ਨਾਲ ਬਿਜਾਈ ਕੀਤੀ ਹੈ ਤੇ ਹੁਣ ਇਹ ਲਗਭਗ 42 43 ਦਿਨ ਦੀ ਹੋ ਚੁੱਕੀ ਹੈ। ਤਾਂ ਤੁਸੀਂ ਵੇਖ ਸਕਦੇ ਹੋ ਕਿ 42 43 ਦਿਨ ਦੀ ਇਹਦੀ ਗਰੋਥ ਕਿੰਨੀ ਕੁ ਹੋਈ ਹੈ। ਤਾਂ ਤੁਸੀਂ ਪਰਾਲੀ ਵੀ ਇਹਦੀ ਵੇਖ ਸਕਦੇ ਹੋ ਕਿ ਕਿੰਨੀ ਕੁ ਹੈਗੀ ਸੀ ਕਿ ਹੈਪੀ ਸੀਡਰ ਦੇ ਨਾਲ ਬਿਜਾਈ ਕੀਤੀ ਸੀ। ਤਾਂ ਇਹਦੀ ਹੁਣ ਤੁਸੀਂ ਗਰੋਥ ਚੈੱਕ ਕਰੋ ਜੀ ਤੇ ਸਿਹਾੜ ਇਹਦੇ ਫੁੱਲ ਭਰ ਚੁੱਕੇ ਨੇ, ਗਰੋਥ ਕਾਫੀ ਚੰਗੀ ਹੈ। ਇਹ 42 ਤੋਂ 43 ਦਿਨ ਦੀ ਹੋ ਚੁੱਕੀ ਹੈ। ਇਸ ਟਾਈਮ ਅਸੀਂ ਇਹਨੂੰ ਇੱਕ ਪਾਣੀ ਤੇ ਦੋ ਵਾਰੀ ਯੂਰੀਆ ਦੀ ਡੋਜ਼ ਦੇ ਚੁੱਕੇ ਹਾਂ। ਲਗਭਗ 21 ਦਿਨ ਤੇ ਪਹਿਲਾਂ ਪਾਣੀ ਲਾਇਆ ਸੀ ਤੇ ਉਸ ਤੋਂ ਬਾਅਦ ਪੰਜਵੇਂ ਦਿਨ ਤੇ ਇਹਨੂੰ ਸਪਰੇਅ ਕੀਤੀ ਸੀ ਨਦੀਨ ਵਾਲੀ ਤੇ ਫਿਰ ਯੂਰੀਆ ਖਾਦ ਪਾਈ ਸੀ ਤੇ ਫਿਰ 10 ਦਿਨਾਂ ਦੇ ਗੈਪ ਤੋਂ ਬਾਅਦ, ਯਾਨੀ ਕਿ ਅੱਜ ਤੋਂ 2 ਦਿਨ ਪਹਿਲਾਂ ਇਹਨੂੰ ਯੂਰੀਆ ਖਾਦ ਪਾਈ ਏ ਤੇ ਹੁਣ ਇਹਨੂੰ ਤਿਆਰੀ ਹੈ ਜੀ ਦੂਜੇ ਪਾਣੀ ਦੀ। ਤਾਂ ਇਹਨੂੰ ਦੂਜਾ ਪਾਣੀ ਲਾਵਾਂਗੇ ਤਾਂ ਫਿਰ ਇਹਦੀ ਫਿਰ ਤੁਹਾਨੂੰ ਵੀਡੀਓ ਸਾਂਝੀ ਕਰਕੇ ਫਿਰ ਇਹਦੀ ਗਰੋਥ ਚੈੱਕ ਕਰਾਵਾਂ ਕਿੰਨੀ ਕੁ। ਤਾਂ ਤੁਸੀਂ ਸਿਹਾੜ ਵੇਖ ਸਕਦੇ ਹੋ ਕਿ ਫੁੱਲ ਭਰ ਚੁੱਕੇ ਨੇ। ਤਾਂ ਹੁਣ ਇਹਨੂੰ ਦੂਜਾ ਪਾਣੀ ਲਗਾਵਾਂਗੇ ਤੇ ਫਿਰ ਇਹਦੀ ਮਤਲਬ ਹੋਰ ਗਰੋਥ ਕਿੰਨੀ ਕੁ ਹੁੰਦੀ ਆ ਤੇ ਫਿਰ ਚੈੱਕ ਕਰਾਵਾਂਗੇ। ਤੁਸੀਂ ਮੁੱਢ ਵੇਖ ਸਕਦੇ ਝੋਨੇ ਦੇ ਵਿੱਚ ਹੀ ਖੜ੍ਹੇ ਨੇ। ਪਹਿਲਾਂ ਇੱਥੇ ਝੋਨਾ 11 21 ਸੀ, ਤਾਂ ਉਹਦੇ ਵਿੱਚ ਹੀ ਹੈਪੀ ਸੀਡਰ ਦੇ ਨਾਲ ਇਹ ਕਣਕ ਬੀਜਤੀ ਸੀ ਤੇ 40 ਕਿਲੋ ਬੀਜ ਪਾਇਆ ਸੀ ਤੇ 60 ਕਿਲੋ DAP ਵਿੱਚ ਪਾਈ ਸੀ, ਡਰਿਲ ਕੀਤੀ ਸੀ। ਤੇ ਜੇ ਝਾੜ ਦੀ ਗੱਲ ਕਰੀਏ ਤਾਂ 29 ਕੁਇੰਟਲ ਸਾਨੂੰ ਝਾੜ ਦਿੱਤਾ ਸੀ ਸਭ ਤੋਂ ਵੱਧ, ਤੇ ਐਵਰੇਜ ਝਾੜ ਵੀ ਇਹਦਾ 25 26 ਕੁਇੰਟਲ ਤੱਕ ਰਹਿ ਜਾਂਦਾ ਜੀ। ਤਾਂ ਇਸ ਵਾਰ ਸਾਨੂੰ ਛੇਵਾਂ ਸਾਲ ਵਾ ਤੇ 5 ਸਾਲ ਆਪਾਂ ਲਗਾਤਾਰ ਲਾਈਏ 5 ਸਾਲ, ਤੇ ਇਸ ਸਾਲ ਵੇਖੋ ਕਿੰਨਾ ਕੁ ਇਹ ਝਾੜ ਦਿੰਦੀ ਏ। ਤਾਂ ਪਿਛਲੇ ਸਮੇਂ ਦੀ ਗੱਲ ਕਰੀਏ ਤਾਂ ਉਹਨਾਂ ਦੇ ਸਮੇਂ ਤੋਂ ਇਸ ਵਾਰ ਇਹਦੀ ਗਰੋਥ ਹੋਰ ਚੰਗੀ ਏ, ਤਾਂ ਮੌਸਮ ਦੇ ਹਿਸਾਬ ਦੇ ਨਾਲ। ਸੋ ਧੰਨਵਾਦ ਤੁਹਾਡਾ ਵੀਡੀਓ ਲਈ।